ਓ ਰਣਜੀਤ ਸਿੰਘ ਦੇ ਆ ਰਤਨਾ ਵੇ, ਤੇਰੇ ਰੁੱਤਾਂ ਮਲਦੀਆਂ ਬਟਣਾ ਵੇ, ਸੋਨੇ ਦੇ ਗਹਿਣਿਆਂ ਸੰਗ ਲੱਦੀਆਂ, ਤੇਰੀ ਹਿੱਕ ਤੇ ਉੱਗਦੀਆਂ ਫਸਲਾਂ ਵੇ। ਹੱਟੀਆਂ ਭੱਠੀਆਂ ਤੇ ਸੱਥਾਂ, ਬੋਹੜਾਂ ਪਿੱਪਲਾਂ ਦੀਆਂ ਛਾਵਾਂ, ਵਤਨਾ ਮੇਰੇ ਸੋਹਣਿਆ ਵਤਨਾ, ਤੇਰੇ ਤੋਂ ਸਦਕੇ ਜਾਵਾਂ, ਲੱਗਣ ਨਾ ਨਜ਼ਰਾਂ ਤੈਨੂੰ ਆਏ ਹੋ ਦਿਲ ਕਰੇ ਦੁਆਵਾਂ। ਹੋ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਓ ਰਹਿੰਦੀ ਦੁਨੀਆ ਤੇ ਨਾਮ ਰਹੂਗਾ। ਓ ਜੱਟ ਮੂਸੇ ਵਾਲਾ ਕਹਿੰਦਾ ਜੱਟੀਏ, ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ 'ਚ ਪੈਂਦਾ ਜੱਟੀਏ। ਓ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਆ ਲਹੂ ਜੱਟ ਦਾ ਜਦੋਂ ਵੀ ਪੁਣਿਆ। ਓ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਮੇਰੇ ਨਾਲੋਂ ਪਹਿਲਾਂ ਬਹੁਤ ਸਿਆਣੀਆਂ ਅਤੇ ਸੂਝਵਾਨ ਗੱਲਾਂ ਕਰ ਗਏ ਸਾਡੇ ਵੱਡੇ ਭਰਾ ਮੇਰੇ ਤੋਂ, ਅਤੇ ਮੈਂ ਬਸ ਦੋ ਕੁ ਗੱਲਾਂ ਹੀ ਬੋਲਣੀਆਂ ਚਾਹੁੰਦਾ ਜੀ। ਚੜ੍ਹਦੇ ਪੰਜਾਬ ਅਤੇ ਲਹਿੰਦੇ ਪੰਜਾਬ ਦੀ ਮਿੱਟੀ ਵਾਸਤੇ, ਉਸ ਧਰਤੀ ਵਾਸਤੇ ਸਾਡਾ ਗਾਣਾ ਆਇਆ ਪਿੱਛੇ ਜੇ। ਮੈਂ ਪਹਿਲਾਂ ਤਾਂ ਉਹ ਗਾਣਾ ਜ਼ਰੂਰ ਸੁਣਾਊਂਗਾ, ਜੇ ਤੁਸੀਂ ਸੁਣਨਾ ਪਸੰਦ ਕਰੋਗੇ ਤਾਂ ਪਲੀਜ਼ ਤਾੜੀ ਮਾਰ ਦਿਓ।
ਓ ਰਣਜੀਤ ਸਿੰਘ ਦੇ ਆ ਰਤਨਾ ਵੇ, ਤੇਰੇ ਰੁੱਤਾਂ ਮਲਦੀਆਂ ਬਟਣਾ ਵੇ, ਸੋਨੇ ਦੇ ਗਹਿਣਿਆਂ ਸੰਗ ਲੱਦੀਆਂ, ਤੇਰੀ ਹਿੱਕ ਤੇ ਉੱਗਦੀਆਂ ਫਸਲਾਂ ਵੇ। ਹੱਟੀਆਂ ਭੱਠੀਆਂ ਤੇ ਸੱਥਾਂ, ਬੋਹੜਾਂ ਪਿੱਪਲਾਂ ਦੀਆਂ ਛਾਵਾਂ, ਵਤਨਾ ਮੇਰੇ ਸੋਹਣਿਆ ਵਤਨਾ, ਤੇਰੇ ਤੋਂ ਸਦਕੇ ਜਾਵਾਂ, ਲੱਗਣ ਨਾ ਨਜ਼ਰਾਂ ਤੈਨੂੰ ਆਏ ਹੋ ਦਿਲ ਕਰੇ ਦੁਆਵਾਂ।
ਸੋ gill raunta ਬਾਈ ਦੀ ਮੈਂ ਕਿਤਾਬ ਕੱਲ੍ਹ ਮੈਂ ਬਾਈ ਨੂੰ ਦੱਸ ਕੇ ਹਟਿਆ, ਅੱਜ ਆਉਂਦਾ ਹੋਇਆ ਮੈਂ ਕਿਹਾ ਮੈਂ ਕਿਤਾਬ ਬਾਈ ਨੇ ਮੈਨੂੰ ਕੱਲ੍ਹ ਦਿੱਤੀ ਜੀ ਮੋਹਾਲੀ, ਅਤੇ ਮੈਂ ਗੱਡੀ 'ਚ ਪਿੱਛੇ ਪੈ ਕੇ ਮੈਂ ਪੜ੍ਹਨ ਲੱਗ ਗਿਆ, ਅਤੇ ਮੈਂ 35-36 ਪੰਨੇ ਮੈਂ ਪੜ੍ਹ ਲਏ, ਅਤੇ ਘਰੇ ਜਾ ਕੇ ਰਾਤ ਮੈਂ ਦੋ ਪੰਨੇ ਪੜ੍ਹਦਾ ਸੀ, ਅਤੇ ਉਹ ਦੋ ਪੰਨੇ ਪੜ੍ਹਦੇ ਪੜ੍ਹਦੇ ਮੇਰੀ ਮਾਤਾ ਮੇਰੇ ਕੋਲੇ ਬੈਠੀ ਸੀ, ਅਤੇ ਮੈਂ ਮਾਤਾ ਵਾਲੀ ਗੱਲ ਮੇਰੀ ਮਾਂ ਨੂੰ ਦੱਸੀ। ਮੈਂ ਕਿਹਾ ਮਾਤਾ ਨੂੰ ਗਿੱਲ ਬਾਈ ਨੇ ਪੁੱਛਿਆ ਵੀ ਮੈਂ ਪਾਕਿਸਤਾਨ ਚੱਲਿਆ, ਅਤੇ ਵੀ ਮਾਤਾ ਨੇ ਕਿਹਾ ਵੀ ਬਾਬੇ ਨਾਨਕ ਦਾ ਦਰ ਆ ਅਤੇ ਵੀ ਤੂੰ ਭਾਗਾਂ ਵਾਲਾ ਹੈ ਨਾ, ਵੀ ਤੂੰ ਉੱਥੇ ਜਾ ਰਿਹਾ। ਸੋ ਮੇਰੀ ਮਾਂ ਨੂੰ ਇੱਦਾਂ ਮਹਿਸੂਸ ਹੋਇਆ ਵੀ ਮੈਂ ਵੀ ਜਾਇਆ, ਵੀ ਉੱਥੇ ਮੱਥਾ ਟੇਕ ਲਿਆ। ਸੋ ਇਹ ਬਹੁਤ ਵੱਡੀ ਗੱਲ ਆ। gill raunta ਬਾਈ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਆਪਣੀਆਂ ਗੱਲਾਂ ਜੋ ਜੋ ਬਾਈ ਨੇ ਉੱਥੇ ਪਲ ਬਿਤਾਏ, ਬਾਈ ਸੁਖਜਿੰਦਰ ਲੋਪੋ ਬਾਈ ਦੀ ਗੱਲ ਸੱਚੀ ਆ, ਬੰਦਾ ਜਮਾਂ ਉਵੇਂ ਹੀ ਫੀਲ ਕਰਦਾ ਵੀ ਹਾਂ ਮੈਂ ਇੱਥੇ ਫਿਰਦਾ, ਮੈਂ ਨਾਲ ਹੀ ਫਿਰਦਾ, ਉਵੇਂ ਹੋਈ ਜਾਂਦਾ, ਇੱਦਾਂ ਗੱਲਾਂ ਹੋ ਰਹੀਆਂ ਹੋਣਗੀਆਂ। ਸੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਸੀਟ ਇੱਕ ਛੱਡ ਦੇਣੀ ਚਾਹੀਦੀ ਹੈ ਗੱਡੀ 'ਚ, ਤਾਂ ਜੋ ਬੰਦਾ ਐਂ ਫੀਲ ਕਰੇ ਵੀ ਮੈਂ ਵੀ ਨਾਲ ਹੀ ਤੁਰਿਆ ਫਿਰਦਾ ਗੱਡੀ 'ਚ ਬੈਠਾ। ਸੋ ਇੰਨੀਆਂ ਕੁ ਗੱਲਾਂ, ਅਤੇ ਮੇਰੇ ਤੋਂ ਤੁਸੀਂ ਸਾਰੇ ਹੀ ਸੂਝਵਾਨ ਹੋ, ਅਤੇ ਬਸ ਇੰਨੀ ਕੁ ਗੱਲ ਜੀ। ਵਾਹਿਗੁਰੂ ਜੀ ਕਾ ਖਾਲਸਾ। ਮੈਨੂੰ ਸੰਗ ਲੱਗੀ ਜਾਂਦੀ ਹੈ, ਪਤਾ ਨਹੀਂ ਕਿਉਂ। ਪਤਾ ਕੀ, ਇੱਦਾਂ ਮੈਂ ਬੋਲਿਆ ਨਹੀਂ ਹੈਗਾ ਜੀ ਕਦੇ। ਗਾਣਾ ਗੂਣਾ ਤਾਂ ਮੈਂ ਸੁਣਾ ਦਿੰਦਾ, ਪਰ ਮੈਂ ਉਹ ਸੁਣਾਤਾ ਪਹਿਲਾਂ। ਚਲੋ gill raunta ਬਾਈ ਬਹੁਤ ਮੁਬਾਰਕਾਂ। ਸੋ hello main lahore ton bolda। ਇਹ ਸਨੈਪਚੈਟਾਂ ਅਸੀਂ ਮੈਨੂੰ ਲੱਗਦਾ ਵੀ ਸਾਨੂੰ ਹਫ਼ਤਾ ਹੋ ਗਿਆ ਪਾਉਂਦਿਆਂ ਨੂੰ, ਰੋਜ਼ ਇੰਸਟਾਗ੍ਰਾਮ 'ਤੇ ਅਤੇ ਸਨੈਪਚੈਟ 'ਤੇ ਸਟੋਰੀ ਪਾਉਂਦੇ ਹਾਂ ਵੀ hello main lahore ton bolda। ਸੋ ਸਾਰੇ ਜਣੇ
ਦੋ ਬੋਲ ਕਹਿੰਦੇ ਨੇ।
ਦੋ ਬੋਲ ਦੱਸੋ ਜੀ ਕਿਹੜੇ ਗਾਣੇ ਦੇ ਸੁਣਾਵਾਂ? ਬਾਈ ਬਾਈ ਕਹਿੰਦੀ। ਚਲੋ ਇੱਕ ਤਾੜੀ ਮੇਰੇ ਭਰਾ ਸਿੱਧੂ ਮੂਸੇ ਵਾਲੇ ਵਾਸਤੇ ਜ਼ਰੂਰ ਮਾਰੋ ਜੀ। ਸੋ ਇਹ ਵੀ ਗੱਲ ਮੈਂ ਸ਼ੇਅਰ ਕਰ ਦਿੰਦਾ ਹੁਣ, ਜੇ ਸਿੱਧੂ ਬਾਈ ਅੱਜ ਹੁੰਦਾ ਤੇ gill raunta ਬਾਈ ਦੀ ਕਿਤਾਬ ਦਾ ਮੈਨੂੰ ਲੱਗਦਾ gill raunta ਬਾਈ ਨਾਲੋਂ ਵੱਧ ਚਾਅ ਹੋਣਾ ਸੀ। ਸੋ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ, #JusticeForSidhuMoosewala ਲਿਖ ਕੇ ਜ਼ਰੂਰ ਪਾਇਆ ਕਰੋ। ਹੋ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਓ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਓ ਜੱਟ ਮੂਸੇ ਵਾਲਾ ਕਹਿੰਦਾ ਜੱਟੀਏ, ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ 'ਚ ਪੈਂਦਾ ਜੱਟੀਏ। ਓ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਆ ਲਹੂ ਜੱਟ ਦਾ ਜਦੋਂ ਵੀ ਪੁਣਿਆ, ਓ ਤੇਰੇ ਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਸ਼ੁਕਰੀਆ ਬਾਈ, ਬਹੁਤ ਸ਼ੁਕਰੀਆ।
Thank you.